ਸਤਿ ਸ਼੍ਰੀ ਅਕਾਲ ਜੀ। ਚਮਕੌਰ ਸਾਹਿਬ ਦੀ ਧਰਤੀ ਤੋਂ ਇੱਕ ਹੋਰ ਪ੍ਰਵਾਸੀ ਲੋਕਾਂ ਵੱਲੋਂ ਫੜਿਆ ਗਿਆ ਹੈਗਾ, ਜਿਹਦੇ ਕੋਲੋਂ ਅਨੇਕਾਂ ਹੀ ਜਗ੍ਹਾਵਾਂ ਦੇ ਅੱਡ ਅੱਡ ਜਗ੍ਹਾ ਦੇ I D card ਮਿਲੇ ਆ ਜੀ, ਅਧਾਰ ਕਾਰਡ, ਬੈਂਕਾਂ ਦੇ ਕਾਰਡ, ਪੈਨ ਕਾਰਡ ਅਤੇ ਆਰਮੀ ਦੀਆਂ ਜਿਹੜੀਆਂ ਵਰਦੀਆਂ, ਠੀਕ ਹੈ ਜੀ, ਬਹੁਤ ਕੁਝ ਮਿਲਿਆ ਹੈਗਾ। ਆਹ ਵੀਡੀਓ ਤੁਸੀਂ ਐਂਡ ਤੱਕ ਦੇਖਿਓ। ਅਤੇ ਭਗਵੰਤ ਮਾਨ ਨੂੰ ਇਹ ਸਵਾਲ ਹੈਗਾ ਵੀ ਉਹ ਪ੍ਰਵਾਸੀਆਂ ਦੇ ਹੱਕ 'ਚ ਖੜ੍ਹਾ ਹੈਗਾ। ਉਹ ਕਹਿੰਦਾ ਹੈਗਾ ਵੀ ਅਸੀਂ ਪ੍ਰਵਾਸੀ ਐਂ ਭੇਜ ਨਹੀਂ ਸਕਦੇ, ਸਾਡੇ ਵੀ ਲੋਕ ਜਾਂਦੇ ਆ, ਸਾਡੇ ਲੋਕ ਜਾਂਦੇ ਆ ਬਈ ਉਹ ਅਮਰੀਕਾ, ਕੈਨੇਡਾ, ਬਾਹਰਲੀਆਂ ਕੰਟਰੀਆਂ 'ਚ ਜਾਂਦੇ ਆ ਅਤੇ ਉਹ ਆਹ ਗੰਦ ਨਹੀਂ ਪਾਉਂਦੇ ਹੈਗੇ ਜਿਹੜਾ ਇਹ ਪਾ ਰਹੇ ਹੈਗੇ। ਅਤੇ ਆਹ ਹੁਣ ਇੰਨੀਆਂ ਇੰਨਾ ਕੁਛ ਇਹ ਤੋਂ ਮਿਲਿਆ ਹੈਗਾ। ਭਗਵੰਤ ਮਾਨ ਸਾਹਿਬ ਤੋਂ ਇੱਕ ਸਵਾਲ ਹੈ ਅਤੇ ਆਮ ਆਦਮੀ ਪਾਰਟੀ ਤੋਂ, ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਤਾਂ ਡਿਬਰੂਗੜ੍ਹ ਭੇਜਤਾ ਸੀ, ਉਹਨਾਂ ਕੋਲ ਤਾਂ ਕੁਛ ਇਹੋ ਜਿਹਾ ਕੁਛ ਮਿਲਿਆ ਵੀ ਨਹੀਂ ਸੀਗਾ, ਅਤੇ ਆਹ ਹੁਣ ਇਹਦੇ ਕੋਲੋਂ ਇੰਨਾ ਕੁਛ ਬਰਾਮਦ ਹੋਇਆ ਹੈਗਾ ਜਿਹੜਾ ਕਿ ਇਹ ਅੱਤਵਾਦੀ ਵੀ ਹੋ ਸਕਦਾ, ਕੁਛ ਵੀ ਕਨੈਕਸ਼ਨ ਹੋ ਸਕਦਾ, ਜਸੂਸ ਵੀ ਹੋ ਸਕਦਾ। ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖਿਓ ਅਤੇ ਸ਼ੇਅਰ ਕਰਿਓ। ਅਤੇ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ, ਹੁਣ ਇਹਨੂੰ ਭੇਜੋਗੇ ਡਿਬਰੂਗੜ੍ਹ ਜਾਂ ਇਹਦੇ ਨਾਲ ਕੋਈ ਸਪੈਸ਼ਲ ਤਰ੍ਹਾਂ ਦਾ ਡਿਸਕਾਊਂਟ ਦਿਓਗੇ ਤੁਸੀਂ, ਜਿਵੇਂ ਆਮ ਆਦਮੀ ਪਾਰਟੀ ਦੇ ਰਹੀ ਹੈਗੀ? ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਆਹ ਪੂਰੀ ਵੀਡੀਓ ਦੇਖਿਓ ਜੀ, ਦੇਖੋ ਇਹਦੋਂ ਕੀ ਕੁਛ ਮਿਲਦਾ। ਜੇ ਆਹੀ ਕੁਛ ਪੰਜਾਬੀ ਤੋਂ ਮਿਲਿਆ ਹੁੰਦਾ ਕਿਸੇ ਤੋਂ ਵੀ, ਉਹਨੂੰ ਡਿਬਰੂਗੜ੍ਹ ਜਾਂ ਕਿਤੇ ਹੋਰ ਪਤਾ ਵੀ ਨਹੀਂ ਲੱਗਣਾ ਸੀ ਵੀ ਪੰਜਾਬੀ।
ਦਾ ਜੀ ਇੱਕ ਆਹ ਆਧਾਰ ਕਾਰਡ ਹੈ ਜੀ ਇਹਦੇ ਕੋਲ, ਆਹ ਕਸ਼ਮੀਰ ਦਾ ਆਧਾਰ ਕਾਰਡ ਹੈ ਜੀ, ਪੈਨ ਪੈਨ ਕਾਰਡ, ਹਾਂਜੀ, ਅਸਾਮ, ਆਹ ਕਸ਼ਮੀਰ ਦਾ ਜੀ, ਆਹ ਇਕੱਤੀ ਤੱਕ ਵੈਲਿਡ ਇਹ ਹੈ ਜੀ PAN PAN card, I T M card, Jammu and Kashmir bank ਅਲੱਗ ਅਕਾਊਂਟ ਦਾ ਇਹ ਹੈ ਜੀ।
ਅਸਾਮ ਦਾ ਵੀ A T M card, credit debit.
ਜੰਮੂ ਐਂਡ ਕਸ਼ਮੀਰ ਬੈਂਕ ਉਨੱਤੀ ਤੱਕ ਵੈਲਿਡ, ਇਹ ਅਲੱਗ ਬੈਂਕ ਦਾ। ਆਹ ਵੀ ਜੰਮੂ ਕਸ਼ਮੀਰ ਬੈਂਕ ਦਾ ਜੀ। ਆਹ ਕਸ਼ਮੀਰ ਦਾ ਆਈਡੀ ਕਾਰਡ ਹੈ ਜੀ ਦਾ। ਆਹ ਪੈਨ ਕਾਰਡ ਹੈ ਜੀ ਕਸ਼ਮੀਰ ਦਾ, ਠੀਕ ਹੈ ਜੀ।
ਮੈਂ ਤੁਹਾਨੂੰ ਦੱਸਦਾ ਯਾਰ,
ਭਾਜੀ ਮੇਰੀ ਗੱਲ, ਕਿਆ ਪਤਾ ਆਤੰਕਵਾਦੀ ਹੋਵੇ, ਕਿੰਨੇ ਬੰਦੇ ਜਾਲੀ ਬਣੇ ਹੋਵੇ।
ਉਹਨੂੰ ਕਹਿ ਕੇ ਆਈ ਉਹਨੂੰ, ਕਹਿੰਦਾ ਮੈਂ ਕਿਹੜੀ ਕਮਾਂਡੋ ਦਾ,
ਆਹ ਲਓ ਜੀ,
B S ਕਮਾਂਡੋ ਆ ਕਹਿੰਦਾ
B S F commando ਲੱਗਿਆ।
ਆਹ ਲਓ ਜੀ, ਆਹ ਤੁਹਾਡਾ ਜੀ, ਇਹ ਵੀ ਜੰਮੂ ਕਸ਼ਮੀਰ ਦਾ ਜੀ,
ਅੱਧੇ ਤੇ ਲੱਗੀ
ਜੰਮੂ ਕਸ਼ਮੀਰ ਦਾ ਟੋਟਲ
ਠੀਕ ਹੈ ਜੀ। ਆਹ ਵੀ ਕਸ਼ਮੀਰ ਦਾ ਆਧਾਰ ਕਾਰਡ ਹੈ ਜੀ। ਲਓ ਜੀ,
ਆ ਆਰਮੀ ਵਾਲੀ ਬੈਲਟਾਂ ਪਈਆਂ। ਆਰਮੀ ਵਾਲੀ ਬੈਲਟ ਪਈ ਆ, ਬੈਲਟ ਦਿਖਾ ਦੇ ਆਰਮੀ ਵਾਲੀ।
ਇੱਕ ਆਹ ਆਹ ਬਾਕੀ ਡਾਕੂਮੈਂਟ। ਇੱਕ ਮਿੰਟ ਬੇਟਾ, ਪਿੱਛੇ
ਦੋ ਤੇ ਕਿੱਦਾਂ ਆਹ ਚਾਰ ਕੁੰਡੇ ਲਵਾ ਦੇ।
ਉਹ ਇੱਕ ਬੈਲਟ ਵੀ ਪਈ ਸੀ ਆਰਮੀ ਵਾਲੀ। ਆਹ ਕਿਸੇ ਦਾ ਕੋਵਿਡ ਹੈ, ਕਿਸੇ ਕੁੜੀ ਦਾ ਤੋਂ ਚੱਕਿਆ ਵਾ, ਉੱਨੀ ਸਾਲ ਉਮਰ ਹੈ ਜੀ।
ਲੁਧਿਆਣੇ ਦੀ ਕੁੜੀ, ਉੱਨੀ ਸਾਲ ਉਮਰ ਆ।
ਆਹ ਲਓ ਜੀ, ਆਹ ਵੀ ਆ ਜੀ,
ਜਸਮੀਨ ਕੌਰ ਆ, ਪਤਾ ਨੀ ਨਾਮ ਉਹਦਾ।
ਆ ਜੀ, ਆਹ ਗੈਸ ਦੀ ਕੱਪ।
ਐਡਰੈਸ ਦੱਸ।
ਆਹ ਲਓ ਜੀ, ਇੰਨਾ ਕੁਝ ਉਹਦੇ ਕੋਲ ਆ।
ਇੱਕ ਮਿੰਟ ਛੱਡਿਓ।
ਆਹ ਦੇਖਿਓ ਜੀ,
ਆਹ ਦੇਖੋ, ਆਹ ਤੁਹਾਨੂੰ ਪਤਾ ਨਸ਼ੇ ਦੇ ਪੱਤੇ ਜਿੰਨਾ ਤੱਕ ਡਾਕਟਰਾਂ ਲਿਖਿਆ ਵੀ ਇੱਕ ਪੱਤਾ ਮਿਲਦਾ ਐਮਰਜੈਂਸੀ ਲਈ, ਆਹ ਸੱਤ ਪੱਤੇ ਨਸ਼ੇ ਦੇ।
ਇਹ ਸੱਤ ਪੱਤੇ ਆ ਜੀ।
ਆਹ ਆਹ ਵੇਖੋ ਕੰਡੋਮ,
ਆਹ ਬੈਲਟ ਦਿਖਾ, ਬੈਲਟ। ਆਹ ਫਾਸਟ ਟੈਗ ਹੈ ਜੀ ਕਿਸੇ ਗੱਡੀ ਦਾ, ਜਿਹਦੇ ਨਾਲ ਇਹਨਾਂ ਨੇ ਬਾਈਪਾਸ ਕਰਿਆ ਹੋਣਾ, ਕੁਝ ਵੀ ਕਰਿਆ ਹੋਊਗਾ ਜੀ।
ਸਕੈਨ ਤੋਂ ਪਤਾ ਲੱਗ ਜਾਣਾ ਤਾਂ ਸਾਰਾ।
ਇਹ ਸਕੈਨ ਤੋਂ ਤੁਹਾਨੂੰ ਫਾਸਟ ਟੈਗ ਦਾ ਪਤਾ ਲੱਗ ਜਾਏਗਾ।
ਆਹ ਹੱਡੀਆਂ, ਬੋਤਲ ਦੀਆਂ ਹੱਡੀਆਂ ਪਈਆਂ।
ਆਹ ਬੋਤਲ ਹੱਡੀਆਂ ਦੀ ਭਰੀ ਵੀ ਆ ਪੂਰੀ, ਇਨਸਾਨੀ ਹੱਡੀਆਂ ਦੀ, ਠੀਕ ਹੈ ਜੀ।
ਇੱਕ ਬੋਤਲ ਨਹੀਂ ਹੈਗੀ ਜੀ, ਖਾਸੀਆਂ।
ਆਹ ਬੈਲਟ ਹੈ ਜੀ ਮਿਲਟਰੀ ਦੀ।
ਆਹ ਬੈਲਟ ਇਹਦਾ ਨਹੀਂ ਤਾਂ ਸੀ ਤੋਂ ਨਹੀਂ ਪਤਾ,
ਹੁਣ ਇਹ ਆਪਾਂ ਨੂੰ ਨਹੀਂ ਪਤਾ ਪਾਕਿਸਤਾਨ ਮਿਲਟਰੀ ਦੀ ਆ, ਇੰਡੀਅਨ ਮਿਲਟਰੀ ਦੀ ਆ, ਕਿਹੜੀ ਦੀ ਆ। ਇਹ ਸਾਰਾ ਕੁਝ ਇਹਦੇ ਕੋਲ ਆਪਣਾ ਜੰਮੂ ਕਸ਼ਮੀਰ ਦਾ ਹੈ।
ਆ ਲਓ ਜੀ।
ਆਹ ਬੈਲਟ ਇਹ ਸਟਾਉਣ ਨੂੰ ਕੋਈ ਦਾ ਲੱਗਦੀ ਆ ਕਿਸੇ ਵਿੱਚ
ਇਹ ਤਾਂ ਕੋਈ ਗੱਲ ਨਹੀਂ। ਜਦੋਂ ਵੀਰੇ ਆਪਾਂ ਇਹਨੂੰ ਮੈਂਟਲੀ ਦਿਖਾਉਣਾ ਨਾ, ਅਸੀਂ ਆਮ ਅਸਲਾ ਨਹੀਂ ਚੱਕਣਾ।
ਇਹਦੇ ਤਾਂ ਕੁਝ ਨਹੀਂ ਆ ਬਾਪੂ ਜੀ, ਸਿੰਪਲ ਬੈਲਟ।
ਤੇ ਉਹ ਜਦੋਂ ਆਪਾਂ ਕੰਪਨੀ ਦੀ ਲੈਣੀ ਨਾ, ਕੀ ਹੋਏ
ਬਾਬਾ ਜੀ, ਉਹ ਗੁਰਮਤਿ ਖੰਡੇ ਵਾਲਾ ਉਹ ਖੰਡੇ।
ਆਹ ਦੇਖੋ ਜੀ, ਇੱਕ ਮਿੰਟ ਬਾਬਾ ਜੀ, ਆਹ ਸ਼੍ਰੀ ਸਾਹਿਬ ਜਿਹੜੀ ਪੈਰਾਂ ਪਰ ਰੱਖੀ ਬੈਠਾ ਤਾ ਜੀ, ਇਹ ਆਹ ਖੰਡਾ ਜੀ, ਇਹ
ਇੱਕ ਸ਼੍ਰੀ ਸਾਹਿਬ ਮਿਲੀ ਆ ਕੋਲ, ਖੰਡੇ ਮਿਲੇ ਆ। ਉਹ ਮੂਲ ਮੰਤਰ ਹੈ। ਉਹ ਮੂਲ ਮੰਤਰ ਜਾ ਪਿਆ।
ਇਹਦਾ ਚੰਗਾ ਵਧਾਉਣਾ ਇਹਨੂੰ, ਕਾਬੂ ਨਹੀਂ ਆਇਆ।
ਆਹ ਲੋ ਜੀ, ਇਹ ਮੂਲ ਮੰਤਰ ਦਾ ਜਾਪ।
ਇਹਦਾ ਚੰਗਾ ਵਧਾਉਣਾ ਇਹਨੂੰ,
ਹੁਣ ਆਹ ਹੋ ਰਿਹਾ ਪੰਜਾਬ 'ਚ,
ਇਹਦਾ ਵਧਾਉਣਾ ਹੀ ਨਾ ਆਪਾਂ। ਉਹਦਾ ਪਿੱਛੇ ਨਹੀਂ ਚੜਿਆ ਇਹਨਾਂ ਨੂੰ।
ਠੀਕ ਹੈ ਜੀ।
ਮੈਂ ਡੱਕਿਆ, ਮੈਂ ਕਿਹਾ ਬਾਕੀ ਜ਼ਿਆਦਾ ਨਾ ਕੰਮ ਖਰਾਬ ਕਰ।
ਹੁਣ ਇਹ ਆਤੰਕਵਾਦੀ ਵੀ ਹੋ ਸਕਦਾ, ਕਿਸੇ ਤਰ੍ਹਾਂ ਦਾ ਜਸੂਸ ਹੋ ਸਕਦਾ ਕਿਸੇ ਇਲਾਕੇ ਦਾ।
ਕੁਛ ਵੀ ਹੋਵੇ, ਚਾਹੇ ਆਹ ਦੇਖ ਸਕਦੇ ਧੂਏ ਵਾਲੀਆਂ ਕਿੰਨੀਆਂ ਰੱਖੀਆਂ।
ਸਾਨੂੰ ਆਹ ਕਿਸੇ ਕੁੜੀ ਦਾ ਇਹਦੇ ਕੋਲ ਤੇ ਨਹੀਂ ਪਿਆ ਜੀ, ਠੀਕ ਹੈ ਜੀ।
ਗਿਆਰਾਂ ਵਜੇ ਭਜਾ ਲਿਆ, ਗਿਆਰਾਂ ਵਜੇ ਦਾ।
ਸਾਨੂੰ ਦੋ ਘੰਟੇ ਹੋ ਗਏ ਪੁਲਿਸ ਨੂੰ ਫੋਨ ਕਰਦੇ।